ਪਰਮਾਤਮਾ ਦੀ ਸੱਤਾ ਦੀ ਵਜ੍ਹਾ ਨਾਲ ਹੀ ਸਾਡੀ ਰਿਸਪੈਕਟ ਹੈ, ਜਿੰਨਾ ਚਿਰ ਪਰਮਾਤਮਾ ਦੀ ਜੋਤ ਅੰਦਰ ਟਿਕੀ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਆ ਕਿ ਭਾਈ ਕਿਉਂ ਨਾ ਅਸੀਂ ਪਰਮ ਪਿਤਾ ਪਰਮਾਤਮਾ ਨੂੰ ਸਦਾ ਵਾਸਤੇ ਆਪਣੇ ਹਿਰਦੇ 'ਚ ਵਸਾ ਲਈਏ। ਮਰਨ ਤੋਂ ਬਾਅਦ ਵੀ ਉਹ ਸਾਡੇ ਨਾਲ ਹੀ ਰਵੇ, ਮਰਨ ਤੋਂ ਬਾਅਦ ਵੀ ਉਹ ਸਾਨੂੰ ਨਾ ਵਿਸਰੇ, ਮਰਨ ਤੋਂ ਬਾਅਦ ਵੀ ਉਹ ਸਾਨੂੰ ਚੇਤਾ ਰਵੇ। ਆ gurdwara ਸਾਹਿਬ ਅੰਦਰ ਐਂਟਰੀ ਕਰਨ ਤੋਂ ਪਹਿਲਾਂ ਸ਼ਹੀਦੀ ਅਸਥਾਨ ਹੈ ਤਿੰਨ ਸ਼ਹੀਦ ਸਿੰਘਾਂ ਦਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ। ਆਪਾਂ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ, ਜਦੋਂ ਉਹਨਾਂ ਦੇ ਦਿਨ ਹੁੰਦੇ ਆ ਕਿ ਭਾਈ ਮਤੀ ਦਾਸ ਜੀ ਦਾ ਸਰੀਰ ਚੀਰਿਆ ਗਿਆ ਆਰੇ ਨਾਲ। ਜਪਜੀ ਸਾਹਿਬ ਦਾ ਪਾਠ ਹਲੇ ਪੂਰਾ ਨਹੀਂ ਹੋਇਆ, ਸਰੀਰ ਚੀਰਿਆ ਗਿਆ, ਦੋਨਾਂ ਸਰੀਰ ਦੇ ਟੁਕੜਿਆਂ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਈ ਹੈ। ਜਿੰਨਾ ਚਿਰ ਜਪਜੀ ਸਾਹਿਬ ਦਾ ਪਾਠ ਪੂਰਾ ਨਹੀਂ ਹੋਇਆ, ਓਨਾ ਚਿਰ ਆਵਾਜ਼ ਸਰੀਰ ਦੇ ਦੋਨਾਂ ਟੁਕੜਿਆਂ ਵਿੱਚੋਂ ਆਉਂਦੀ ਰਹੀ। ਬਸ ਇਹੀ ਗੱਲ ਗੁਰੂ ਸਾਹਿਬ ਸਮਝਾ ਰਹੇ ਨੇ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਕਿ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਪੈਦਾ ਕੀਤਾ ਹੈ, ਆਪਣੀ ਜੋਤ ਅੰਦਰ ਟਿਕਾ ਦਿੱਤੀ ਹੈ, ਤੇ ਉਹ ਪਰਮਾਤਮਾ ਜਿਹੜਾ ਹੈ ਉਹਨੇ ਚੰਗੇ ਜੀਵ, ਮੰਦੇ ਜੀਵ, ਹਰ ਤਰ੍ਹਾਂ ਦੇ ਜੀਵ ਪੈਦਾ ਕੀਤੇ ਨੇ ਤੇ ਫਿਰ ਉਹਨਾਂ ਦੀ ਸੰਭਾਲ ਵੀ ਕਰਦਾ। ਇਹ ਨਹੀਂ ਵੀ ਚੋਰਾਂ ਡਕੈਤਾਂ ਦੀ, ਠੱਗਾਂ ਦੀ ਉਹ ਸੰਭਾਲ ਨਹੀਂ ਕਰਦਾ, ਕਰਦਾ ਪਿਆ। ਕਿਹੜੇ ਕਿਹੜੇ ਠੱਗ ਬੈਠੇ ਆ, ਵੱਡੇ ਵੱਡੇ ਮਗਰਮੱਛ ਜਿਹੜੇ ਬੰਦਿਆਂ ਨੂੰ ਹੜੱਪ ਕਰੀ ਜਾਂਦੇ ਆ, ਪਰਮਾਤਮਾ ਉਹਨਾਂ ਨੂੰ ਵੀ ਰੋਟੀ ਦੇ ਰਿਹਾ ਹੈ, ਪਰਮਾਤਮਾ ਉਹਨਾਂ ਦਾ ਵੀ ਧਿਆਨ ਰੱਖ ਰਿਹਾ ਹੈ। ਕਿਉਂ? ਕਿਉਂਕਿ ਇਹ ਪਰਮਾਤਮਾ ਦੇ ਹੀ ਪੈਦਾ ਕੀਤੇ ਹੋਏ ਨੇ, ਚੰਗੇ ਵੀ ਮਾੜੇ ਵੀ, ਇਹ ਸਭ ਪਰਮਾਤਮਾ ਦੀ ਪੈਦਾਇਸ਼ ਹੈ, ਪਰਮਾਤਮਾ ਦਾ ਅੰਦਰ ਅੰਸ਼ ਹੈ। ਪਰ ਇਹ ਅੰਸ਼ ਜਿਹੜਾ ਹੈ, ਇਹ ਪਰਮਾਤਮਾ ਦੀ ਜਿਹੜਾ ਸੱਤਾ ਹੈ, ਪਰਮਾਤਮਾ ਦੀ ਜਿਹੜੀ ਜਿੰਦ ਹੈ, ਇਸ ਜਿੰਦ ਦੇ ਰਾਹੀਂ ਅਸੀਂ ਪਰਮਾਤਮਾ ਨਾਲ ਇੱਕਮਿਕਤਾ ਹਾਸਲ ਕਰਨੀ ਹੈ।